ਅੱਜ ਆਪਾਂ ਗੱਲ ਕਰਨੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਵਿਚਾਰ ਹੈ, ਸੰਨਿਆਸੀ ਉਦਾਸੀ ਕਿੰਨੇ ਹੀ ਸ਼ਬਦਾਂ ਦੇ ਨਾਲ ਜਿਹਦੇ ਵਿੱਚ ਲੋਕਾਂ ਨੂੰ ਉਲਝਾਇਆ ਜਾਂਦਾ, ਸਮਾਜ ਨੂੰ ਉਲਝਾ ਕੇ ਉਹਨਾਂ ਦਾ ਸਰੀਰਕ ਸ਼ੋਸ਼ਣ, ਆਰਥਿਕ ਸ਼ੋਸ਼ਣ, ਅਨੇਕਾਂ ਤਰ੍ਹਾਂ ਦੀ ਲੁੱਟ ਖਸੁੱਟ ਹੁੰਦੀ ਹੈ, ਸਭ ਦੇ ਸਾਹਮਣੇ ਆ। ਵੀ ਉਹਦੇ ਬਾਰੇ ਬਾਬੇ ਨਾਨਕ ਨੇ ਬਾਣੀ ਵਿੱਚ ਸਾਨੂੰ ਕੀ ਸਮਝਾਇਆ। ਮਾਰੂ ਮਹੱਲਾ ਪਹਿਲਾ, ਤਕਰੀਬਨ ਦਸ ਸੌ ਬਾਰਾਂ, ਇੱਕ ਹਜ਼ਾਰ ਬਾਰਾਂ ਅੰਕ ਦੇ ਉੱਤੇ ਪਾਵਨ ਸ਼ਬਦ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ। ਇਹਦੇ ਵਿੱਚ ਸਾਨੂੰ ਪੜ੍ਹ ਲਿਓ ਸਾਰੇ, ਕੀ ਲਿਖਿਆ? ਘੋਲੀ ਗੇਰੂ ਰੰਗ ਚੜਾਇਆ, ਬਸਤਰ ਭੇਖ ਭਿਖਾਰੀ। ਗੇਰੂਆ ਘੋਲਿਆ, ਪਹਿਲਾਂ ਕੀ ਕਰਦੇ, ਰੰਗ ਘੋਲ ਲੈਂਦੇ ਸੀ ਭਗਵਾਨ ਜਾਂ ਤੇ ਕੱਪੜੇ ਬਣਾ ਕੇ ਭਗਵੇਂ ਕੱਪੜੇ ਪਾ ਲੈਂਦੇ ਸੀ। ਘੋਲੀ ਗੇਰੂ ਰੰਗ ਚੜਾਇਆ, ਬਸਤਰ ਭੇਖ ਭਿਖਾਰੀ, ਭੇਖ ਬਣਾ ਲਿਆ ਤੇ ਬਣ ਗਿਆ ਭਿਖਾਰੀ। ਭਗਵੇਂ ਕੱਪੜੇ ਪਾ ਲਏ, ਸੰਸਾਰ ਨੂੰ ਮੰਗਣ ਲਈ ਤੁਰ ਪਿਆ। ਉਹ ਪ੍ਰਮਾਤਮਾ ਦਾ ਮਾਰਗ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਕਾਹਦੇ ਲਈ ਭੇਖ ਬਣਾਉਂਦੇ ਆ? ਇਹ ਚਿੱਟਫਟ ਕੰਪਨੀਆਂ ਨੇ ਲੋਕਾਂ ਨੂੰ ਠੱਗਣ ਵਾਸਤੇ। ਫਿਰ ਕੀ ਕਰਦਾ? ਘਰ ਘਰ ਮੰਗੈ, ਜੱਗ ਪ੍ਰਬੁੱਧ ਹੈ। ਦੁਨੀਆ ਨੂੰ ਸਮਝਾਉਂਦਾ ਪਰ ਆਪ ਘਰ ਘਰ ਮੰਗਦਾ, ਕੋਈ ਘਰ ਨਹੀਂ ਛੱਡਦਾ। ਘਰ ਘਰ ਮੰਗੈ, ਜੱਗ ਪ੍ਰਬੁੱਧ ਹੈ, ਮਨ ਅੰਧਾ ਪਤ ਹਾਰੀ। ਮਨ ਦੇ ਅੰਨ੍ਹੇ ਨੇ, ਪੱਤ ਹੁੰਦੀ ਹੈ ਲਾਜ, ਇੱਜ਼ਤ ਆਪਣੀ ਗਵਾ ਲਈ ਨੇ, ਕਿਉਂਕਿ ਇਨਸਾਨੀਅਤ ਧਰਮ ਛੱਡ ਚੁੱਕਿਆ। ਇਨਸਾਨ ਦਾ ਧਰਮ ਹੈ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਨਸਾਨ ਦੇ ਨਾਲ ਇਨਸਾਨੀਅਤ ਧਰਮ ਨਾਲ ਦੁਨੀਆ ਚੱਲ ਰਹੀ ਹੈ। ਜੇ ਮੰਨ ਲਓ ਸਾਰੇ ਉਦਾਸੀ ਹੋ ਜਾਈਏ, ਸੰਨਿਆਸੀ ਹੋ ਜਾਈਏ, ਜੋਗੀ ਬਣ ਜਾਈਏ, ਕੀ ਹੋਏਗਾ ਸੰਸਾਰ 'ਚ? ਕੌਣ ਕਿਸੇ ਨੂੰ ਦੇਗਾ? ਅੱਗੇ ਦੱਸਦੇ ਆ, ਅੰਤਰ ਅਗਨ ਨਾ ਗੁਰ ਬਿਨ ਬੂਝੈ। ਗਿਆਨ ਤੋਂ ਬਿਨਾਂ ਅੰਦਰ ਅੱਗ ਤ੍ਰਿਸ਼ਨਾ ਦੀ ਲੱਗੀ ਹੋਈ ਹੈ, ਲਾਲਚ ਦੀ ਲੱਗੀ ਹੋਈ ਹੈ, ਲਾਟਾਂ ਵੱਡੀਆਂ ਵੱਡੀਆਂ ਮੱਚ ਰਹੀਆਂ। ਅੰਤਰ ਅਗਨ ਨਾ ਗੁਰ ਬਿਨ ਬੂਝੈ, ਬਾਹਰ ਪੂਅਰ ਤਾਪੈ। ਪੂਅਰ ਹੁੰਦਾ ਧੂਣੀਆਂ, ਬਾਹਰੋਂ ਅੱਗ ਦੀਆਂ ਧੂਣੀਆਂ ਬਣਾ ਕੇ ਤਾਪ ਰਿਹਾ। ਬਾਹਰ ਪੂਅਰ ਤਾਪੈ, ਬਾਹਰ ਦਿਖਾਉਂਦਾ ਵੀ ਇਹ ਤਾਂ ਭਗਤੀ ਕਰ ਰਿਹਾ ਸੀ, ਜਪ ਤਪ ਕਰ ਰਿਹਾ। ਇਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਖੰਡਨ ਕੀਤਾ ਹੋਇਆ, ਖੰਡਨ। ਕਈ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਉਦਾਸੀ। ਉਹ ਕਦੇ ਬਾਬੇ ਨਾਨਕ ਦੀ ਬਾਣੀ ਪੜ੍ਹੋਗੇ ਤਾਂ ਤੁਹਾਡੇ ਸਾਹਮਣੇ ਸੀਸਾ ਆ ਜਾਣਾ। ਅੰਤਰ ਅਗਨ ਨਾ ਗੁਰ ਬਿਨ ਬੂਝੈ, ਅੰਦਰਲੀ ਅੱਗ ਆ ਜਿਹੜੀ ਤੇਰੀ ਲਾਲਚ ਦੀ, ਇਹ ਗਿਆਨ ਤੋਂ ਬਿਨਾਂ ਨਹੀਂ ਬੁਝਣੀ। ਬਾਹਰ ਪੂਅਰ ਜਿੰਨੀਆਂ ਮਰਜ਼ੀਆਂ ਧੂਣੀਆਂ, ਫਿਰ ਸਰੀਰ ਵੀ ਤਪਾਈ ਜਾਂਦਾ। ਬਾਹਰ ਪੂਅਰ ਤਪੈ, ਗੁਰ ਸੇਵਾ ਬਿਨ ਭਗਤ ਨਾ ਹੋਵੀ, ਕਿਉ ਕਰ ਚੀਨ ਸਾਪੈ। ਜਿੰਨਾ ਚਿਰ ਤੂੰ ਆਪਣੇ ਆਪ ਦੀ ਪਹਿਚਾਣ ਨਹੀਂ ਕਰਦਾ, ਆਪਣੇ ਆਪ ਨੂੰ ਵੇਖਦਾ ਨਹੀਂ, ਤੂੰ ਕਰ ਕੀ ਰਿਹਾ, ਤੈਨੂੰ ਇਹਦੇ ਬਿਨਾਂ ਪਤਾ ਨਹੀਂ ਲੱਗਣਾ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਛਾਣੀ ਖਾਕ ਬਭੂਤ ਚੜਾਈ।
ਛਾਣੀ ਛਾਣ ਲਈ। ਵਿਭੂਤੀ ਤਾਂ ਸਾਰੇ ਜਾਣਦੇ ਹੋ, ਸੁਆਹ ਪਿੰਡੇ ਤੇ ਚੜ੍ਹਾ ਲਈ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਇਸ ਮਾਰਗ ਨੂੰ ਗੁਰਬਾਣੀ ਵਿੱਚ ਕੰਡਮ ਕੀਤਾ, ਜਪਜੀ ਸਾਹਿਬ 'ਚ ਵੀ ਕੰਡ। ਹੁਣ ਕੱਲੀ ਕੱਲੀ ਪੰਕਤੀ ਦੇ ਅਰਥ ਜੇ ਤੁਸੀਂ ਕਰੋਗੇ, ਕੱਲੀ ਪੰਕਤੀ ਨੇ ਅਰਥ ਕਲੀਅਰ ਨਹੀਂ ਕਰਨੇ। ਸਾਰਾ ਸ਼ਬਦ ਪੜ੍ਹਿਓ, ਆ ਸ਼ਬਦ ਤੁਹਾਨੂੰ ਦੱਸਤਾ, ਮਾਰੂ ਮਹੱਲਾ ਪਹਿਲਾ ਦਸ ਬਾਰਾਂ ਅੰਗ ਦੇ ਉੱਤੇ ਤਸਵੀਰ ਬਾਬਾ ਨਾਨਕ ਤੁਹਾਨੂੰ ਦਿਖਾ ਦੇਗਾ।